ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਜੋ ਕੱਲ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦਾ ਇਲੈਕਸ਼ਨ ਹੋਇਆ ਪੰਜਾਬ ਵਿੱਚ, ਹਲਕੇ ਮਲੋਟ ਵਿੱਚ ਵੀ ਹੋਇਆ, ਤੇ ਜੋ ਕੱਲ ਸ਼ਾਮ ਨੂੰ ਘਟਨਾ ਵਾਪਰੀ ਪਿੰਡ ਕਿੰਗਰੇ ਵਿਖੇ ਬੂਥ ਨੰਬਰ 136 ਤੇ, ਉਹਦੇ ਸੰਬੰਧ ਵਿੱਚ ਇੱਥੇ ਪ੍ਰੈਸ ਕਾਨਫਰੰਸ ਕਰ ਰਹੇ ਹਾਂ। ਕੱਲ ਮੌਜੂਦਾ ਸਰਕਾਰ ਦੇ ਬੰਦਿਆਂ ਨੇ ਸਰਕਾਰ ਦੀ ਸ਼ਹਿ ਤੇ ਕਿੰਗਰਾ ਪਿੰਡ ਜਾ ਕੇ 136 ਨੰਬਰ ਬੂਥ ਤੇ ਅਟੈਕ ਕੀਤਾ। ਉੱਥੇ ਲੱਗਿਆ ਜਿਹੜਾ ਕੈਮਰਾ ਸੀਗਾ, ਸਿਕਿਉਰਿਟੀ ਕੈਮਰਾ, ਜਿਹੜਾ ਇਲੈਕਸ਼ਨ ਦੀ ਪ੍ਰੋਸੀਡਿੰਗ ਰਿਕਾਰਡ ਕਰ ਰਿਹਾ ਸੀ, ਉਹਨੂੰ ਉਤਾਰ ਕੇ ਨਾਲ ਲੈ ਗਏ। ਉੱਥੇ ਜਿਹੜਾ ਪੋਲਿੰਗ ਸਟਾਫ ਸੀ, ਉਹਨਾਂ ਨਾਲ ਉਹਨਾਂ ਨੇ ਹੱਥੋਂ ਪਾਈ ਕੀਤੀ, ਲੇਡੀ ਸਟਾਫ ਨਾਲ ਵੀ ਹੱਥੋਂ ਪਾਈ ਕੀਤੀ, ਬਦਤਮੀਜ਼ੀ ਕੀਤੀ। ਇੱਥੋਂ ਤੱਕ ਕਿਹਾ ਜਾ ਰਿਹਾ ਵੀ ਉਹਨਾਂ ਦੇ ਚਪੇੜੇ ਵੀ ਮਾਰੇ ਗਏ ਤੇ ਉਹਨਾਂ ਨੇ ਬੜੀ ਦਲੇਰੀ ਨਾਲ ਮੁਕਾਬਲਾ ਕੀਤਾ। ਈਵਨ ਬੈਲਟ ਪੇਪਰ ਜਦੋਂ ਖੋਹਣ ਪਏ ਉਹ ਜਿਹੜੇ ਉੱਥੇ ਗਏ ਸੀ ਬੰਦੇ, ਤਾਂ ਸਟਾਫ ਨੇ ਬੈਲਟ ਪੇਪਰ ਸੌਖੇ ਨਹੀਂ ਦਿੱਤੇ। ਬੈਲਟ ਪੇਪਰਾਂ ਦੇ ਨਾਲ ਧੱਕਾ ਮੁੱਕੀ ਚੋਂ ਡਿੱਗੇ ਵੀ ਜਿਹੜੇ ਪੀਓ ਮੌਕੇ ਤੇ ਸੀਗੇ। ਉਸ ਤੋਂ ਬਾਅਦ ਉਹਨਾਂ ਨੇ ਪਿੱਛਾ ਵੀ ਕੀਤਾ ਇਹਨਾਂ ਬੰਦਿਆਂ ਦਾ ਤੇ ਫਿਰ ਬੰਦਿਆਂ ਨੇ ਧੱਕੇ ਧੁੱਕੇ ਮਾਰ ਕੇ ਜਿਹੜਾ ਸਟਾਫ ਸੀ ਉਹਨੂੰ ਥੱਲੇ ਡੇਗਤਾ। ਬਹੁਤ ਇਹ ਨਿੰਦਣਯੋਗ ਘਟਨਾ ਹੋਈ ਹੈ। ਬੜਾ ਪੀਸਫੁਲ ਇਲੈਕਸ਼ਨ ਚੱਲ ਰਿਹਾ ਸੀ, ਲੋਕ ਆਪਦੀ ਜਿਹੜੀ ਵੋਟਾਂ ਦੇ ਅਧਿਕਾਰ ਦੀ ਵਰਤੋਂ ਕਰ ਰਹੇ ਸੀਗੇ, ਪਰ 3 ਵੱਜ ਕੇ ਤਕਰੀਬਨ 3:15, 3:20 ਦਾ ਟਾਈਮ ਹੋਣਾ ਜਦੋਂ ਇਹ ਸਾਰੀ ਘਟਨਾ ਵਾਪਰੀ। ਪਰ ਮੈਂ ਹੈਰਾਨ ਹੈ, ਆਹ ਵੀਡੀਓ ਤੁਸੀਂ ਸਾਰਿਆਂ ਨੇ ਦੇਖਿਆ ਹੋਣਾ ਹੈ, ਜਿਹੜੇ ਮੌਕੇ ਦੇ ਪੀਆਰਓ ਨੇ ਬਿਆਨ ਦਿੱਤੇ ਹੈ। ਆ ਮੈਂ ਤੁਹਾਨੂੰ ਥੋੜਾ ਜਿਹਾ ਦਿਖਾਣਾ ਵੀ ਚਾਹੁੰਦਾ ਹੈ। ਆਹ ਵੀਡੀਓ ਤੁਸੀਂ ਦੇਖਿਆ ਹੋਣਾ ਹੈ।
ਦੱਸੋ ਜੀ, ਕੀ ਗੱਲ ਕੀ ਹੋਈ?
ਪੀਆਰਓ ਖੁਦ ਕਹਿ ਰਹੇ ਨੇ, ਸਾਰੀ ਘਟਨਾ ਬਿਆਨ ਕਰ ਰਹੇ ਨੇ।
ਹਾਂ।
ਤੇ ਆਉਣ ਸਾਰ ਉਹਨਾਂ ਕੈਮਰਾ ਪੱਟ ਲਿਆ।
ਠੀਕ ਆ।
ਵੇਂਹਦਿਆਂ ਵੇਂਹਦਿਆਂ ਉਹਨਾਂ ਨੇ ਉੱਥੇ ਗਏ ਆਪਣੇ
ਜੀ, ਇਹ ਵੀਡੀਓ ਮੈਂ ਦੇਖੀ ਵੀ ਹੈ।
ਇਹ ਵੀਡੀਓ ਤੁਸੀਂ ਸਾਰਿਆਂ ਨੇ ਕੱਲ ਸੋਸ਼ਲ ਮੀਡੀਆ ਤੇ ਵਾਇਰਲ ਹੋਇਆ ਦੇਖਿਆ ਹੋਣਾ ਹੈ, ਇਹ ਮੇਰੀ ਆਈਡੀ ਤੇ ਵੀ ਹੈ। ਪੀਆਰਓ ਸਾਹਿਬ ਨੇ ਖੁਦ ਸਾਰੀ ਘਟਨਾ ਬਿਆਨ ਕੀਤੀ ਤੇ ਫਿਰ ਵੀ ਜਿਹੜੇ ਜੋ ਮਾਨਯੋਗ ਹਲਕੇ ਦੇ ਐਮਐਲਏ ਮੈਡਮ ਨੇ, ਕੈਬਨਿਟ ਮੰਤਰੀ ਨੇ, ਉਹਨਾਂ ਨੇ ਸਾਰਾ ਇਨਸੀਡੈਂਟ ਹੈ ਜਿਹੜਾ ਉਹ ਡਿਨਾਈ ਕੀਤਾ ਵੀ ਇਹੋ ਜਿਹੀ ਕੋਈ ਘਟਨਾ ਵਾਪਰੀ ਨਹੀਂ, ਮਾੜੀ ਮੋਟੀ ਕੋਈ ਗੱਲ ਹੋਈ ਹੈ। ਮੈਂ ਹੈਰਾਨ ਹੈ ਵੀ ਸਰਕਾਰੀ ਮੁਲਾਜ਼ਮਾਂ ਨੂੰ ਉਹਨਾਂ ਦੀ ਜਿਹੜੀ ਡਿਊਟੀ ਸੀ ਕੈਰੀ ਆਊਟ ਕਰਨ 'ਚ ਵਿਘਨ ਪਾਈ ਗਈ, ਇਲੈਕਸ਼ਨ ਪ੍ਰੋਸੈਸ 'ਚ ਵਿਘਨ ਪਾਈ ਗਈ, ਸਰਕਾਰੀ ਸੰਪਤੀ ਨੂੰ ਨੁਕਸਾਨ ਪਹੁੰਚਾਇਆ ਗਿਆ, ਬੈਲਟ ਪੇਪਰ ਖੋਹ ਕੇ ਉਹ ਨਾਲ ਲੈ ਗਏ, ਕੈਮਰਾ ਉਹ ਨਾਲ ਲੈ ਗਏ, ਤੇ ਛੋਟੀ ਮੋਟੀ ਘਟਨਾ ਹੈ? ਤੁਸੀਂ ਕਿਸੇ ਸਰਕਾਰੀ ਮੁਲਾਜ਼ਮ ਆਮ ਦਿਨਾਂ 'ਚ ਵੀ, ਇਲੈਕਸ਼ਨ ਦਿਨਾਂ ਦੀ ਗੱਲ ਨਾ ਕਰੋ, ਆਮ ਦਿਨਾਂ 'ਚ ਵੀ ਜੇ ਕੋਈ ਸਰਕਾਰੀ ਮੁਲਾਜ਼ਮ ਆਪਦੀ ਡਿਊਟੀ ਕਰ ਰਿਹਾ ਹੈ, ਉਹਨੂੰ ਰੋਕਿਆ ਜਾਵੇ ਤਾਂ ਉਹਦਾ ਵੀ ਪਰਚਾ ਬਣਦਾ ਹੈ। ਤੇ ਕੱਲ ਮੈਂ ਹੈਰਾਨ ਹੈ, ਸਾਡੇ ਕੈਂਡੀਡੇਟ ਖੁਦ ਵੀ ਜਾ ਕੇ ਕੰਪਲੇਂਟ ਦੇ ਕੇ ਆਏ ਹੈ। ਕੁਲਵਿੰਦਰ ਜੀ ਬੈਠੇ, ਇਹਨਾਂ ਦੇ ਵਾਈਫ ਕੈਂਡੀਡੇਟ ਨੇ ਫਕਰਸਰ ਜ਼ੋਨ ਤੋਂ, ਫਕਰਸਰ ਤੇ ਕਿੰਗਰਾ ਜ਼ੋਨ ਚੋਂ। ਇਹ ਆਪ ਵੀ ਰਿਟਨ ਜਿਹੜਾ ਹੈਗਾ ਕੰਪਲੇਂਟ ਦੇ ਕੇ ਆਏ ਹੈ। ਇਹਦੀ ਕਾਪੀ ਮੈਂ ਤੁਹਾਡੇ ਨਾਲ ਸਾਂਝੀ ਕਰੂੰਗਾ, ਜਿਹੜੀ ਕੰਪਲੇਂਟ ਆਰਓ ਸਾਹਿਬ ਨੂੰ ਦਿੱਤੀ ਹੈ ਇਹਨਾਂ ਨੇ। ਇਹ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਵੀ ਅਸੀਂ ਭੇਜੀ ਹੈ, ਡੀਸੀ ਸਾਹਿਬ ਨੂੰ, ਐਸਡੀਐਮ ਸਾਹਿਬ ਨੂੰ ਵੀ, ਪਰ ਇਹ ਤੇ ਕੋਈ ਕਾਰਵਾਈ ਨਹੀਂ ਹੋ ਰਹੀ ਜਿੱਥੇ ਤੱਕ ਸਾਨੂੰ ਪਤਾ ਲੱਗਿਆ ਹੈ। ਕਿਉਂਕਿ ਜਦੋਂ ਕੈਬਨਿਟ ਮੰਤਰੀ ਮੈਡਮ ਬਲਜੀਤ ਕੌਰ ਹੀ ਇਹ ਗੱਲ ਆਖ ਰਹੀ ਹੈ ਵੀ ਹੋਇਆ ਹੀ ਕੁਝ ਨਹੀਂ, ਦੱਸੋ ਹੋਰ ਕੀ ਹੋਣਾ ਸੀਗਾ? ਤੁਹਾਡੀ ਸਰਕਾਰੀ ਸੰਪਤੀ ਉਹ ਖੋਹ ਕੇ ਚਲੇ ਗਏ, ਮੁਲਾਜ਼ਮਾਂ ਤੇ ਉਹਨਾਂ ਨੇ ਅਟੈਕ ਕਰਤਾ, ਬੈਲਟ ਪੇਪਰ ਉਹ ਨਾਲ ਲੈ ਗਏ, ਹੋਰ ਕੀ ਉੱਥੇ ਹੋਣਾ ਸੀ? ਜੇ ਦੋ ਚਾਰ ਬੰਦੇ ਮਾਰ ਜਾਂਦੇ ਫਿਰ ਕਾਰਵਾਈ ਹੋਣੀ ਸੀ ਸਰਕਾਰ ਨੇ। ਮੈਂ ਤਾਂ ਪੁੱਛਣਾ ਚਾਹੁੰਦਾ ਹੈ, ਅਸੀਂ ਤਾਂ ਡਿਮਾਂਡ ਕਰ ਰਹੇ ਰੀਪੋਲਿੰਗ ਦੀ, ਤੇ ਮੈਨੂੰ ਲੱਗਦਾ ਕਾਂਗਰਸ ਨੇ ਵੀ ਰੀਪੋਲਿੰਗ ਦੀ ਮੰਗ ਕੀਤੀ ਹੈ, ਦੂਜੀਆਂ ਆਪੋਜੀਸ਼ਨ ਪਾਰਟੀ ਨੇ ਵੀ। ਅਸੀਂ ਚਾਹੁੰਦੇ 136 ਨੰਬਰ ਬੂਥ ਜਿੱਥੇ ਵਾਕਿਆ ਹੋਇਆ, ਉਹਦੀ ਰੀਪੋਲਿੰਗ ਹੋਵੇ। ਲੋਕਾਂ ਨੂੰ ਜਿਹੜਾ ਅਧਿਕਾਰ ਮਿਲਿਆ ਕਨਸਟੀਟਿਊਸ਼ਨ ਤੋਂ ਵੋਟਾਂ ਪਾਉਣ ਦਾ, ਉਹ ਉਹਨਾਂ ਨੂੰ ਐਕਸਰਸਾਈਜ਼ ਕਰਨ ਦੇਣਾ ਚਾਹੀਦਾ। ਕਿਉਂ ਰੋਕਿਆ ਗਿਆ? ਤੇ ਜੇ ਨਹੀਂ, ਜੇ ਸਰਕਾਰ ਦਾ ਮਨ ਹੀ ਬਣ ਗਿਆ ਵੀ ਅਸੀਂ ਤਾਂ ਧੱਕਾ ਕਰਨਾ ਹੈ, ਕੱਲ੍ਹ ਵੀ ਕੀਤਾ ਤੇ ਹੁਣ ਵੀ ਕਰਨਾ, ਜਮਹੂਰੀਅਤ ਦਾ ਕਤਲ ਕਰਨਾ ਹੈ, ਚਲੋ ਕਰ ਲੈਣ। ਤੇ ਜਿਹੜਾ ਸਰਕਾਰੀ ਅਫਸਰਾਂ ਤੇ ਹਮਲਾ ਹੋਇਆ, ਉਹਨਾਂ ਸਰਕਾਰੀ ਅਫਸਰਾਂ ਵੱਲੋਂ ਵੀ ਦਰਖਾਸਤ ਦਿੱਤੀ ਗਈ ਹੈ, ਜਿਹੜੀ ਕਾਪੀ ਮੈਂ ਪੀਆਰਓ ਜਿਹੜੇ ਹੈਗੇ ਨੇ ਮੌਕੇ ਤੇ, ਉਹਨਾਂ ਵੱਲੋਂ ਵੀ ਬਿਆਨ ਦਿੱਤਾ ਗਿਆ ਲਿਖਤੀ ਵੀ। ਵੀਡੀਓ ਤੁਸੀਂ ਦੇਖ ਚੁੱਕੇ ਹੋ, ਵੀਡੀਓ ਸਟੇਟਮੈਂਟ ਵੀ ਉਹਨਾਂ ਦੀ ਆ ਚੁੱਕੀ ਹੈ ਤੇ ਆ ਉਹਨਾਂ ਨੇ ਲਿਖਤੀ ਬਿਆਨ ਵੀ ਕੀਤਾ ਹੈ ਜੋ ਕੁਝ ਉੱਥੇ ਵਾਪਰਿਆ। ਮੈਂ ਪੁੱਛਣਾ ਚਾਹੁੰਦਾ ਸਰਕਾਰ ਤੋਂ, ਤੁਸੀਂ ਨਾ ਤਾਂ ਰੀਪੋਲਿੰਗ ਕਰਾ ਰਹੇ ਹੋ, ਨਾ ਜਿਹੜਾ ਪੁਲਿਸ ਕੋਈ ਕਾਰਵਾਈ ਕਰ ਰਹੀ ਹੈ ਉਹਨਾਂ ਬੰਦਿਆਂ ਤੇ ਜਿਨ੍ਹਾਂ ਨੇ ਤੁਹਾਡੇ ਮੁਲਾਜ਼ਮਾਂ ਤੇ ਅਟੈਕ ਕੀਤਾ, ਤੁਹਾਡੇ ਬੈਲਟ ਪੇਪਰ ਖੋਏ, ਤੁਹਾਡਾ ਕੈਮਰਾ ਖੋਇਆ। ਮੈਂ ਤਾਂ ਹੈਰਾਨ ਹੈ, ਸਾਡੇ ਕੋਲ ਉਹ ਵੀਡੀਓ ਵੀ ਹੈਗੇ ਜਿਨ੍ਹਾਂ ਕਾਰਾਂ ਤੇ ਇਹ ਬੰਦੇ ਆਏ ਤੇ ਸਾਰੀ ਕਾਰਵਾਈ ਕਰਨ ਤੋਂ ਬਾਅਦ ਉਹ ਭੱਜੇ ਉੱਥੋਂ, ਤੇ ਉਹ ਕਾਰਾਂ ਦੇ ਨੰਬਰ ਤੁਸੀਂ ਕਲੀਅਰਲੀ ਪੜ੍ਹ ਸਕਦੇ ਹੋ। ਸਕਾਰਪੀਓ, ਦੋ ਸਕਾਰਪੀਓ ਐਨ ਕਾਰਾਂ ਹੈ, ਬਲੈਕ ਕਲਰ ਦੀਆਂ ਨੇ, ਨੰਬਰ ਬਿਲਕੁਲ ਕਲੀਅਰਲੀ ਤੁਸੀਂ ਪੜ੍ਹ ਸਕਦੇ ਹੋ। ਤੇ ਵੈਸੇ ਤਾਂ 7-8 ਗੱਡੀਆਂ ਸੀਗੀਆਂ।
ਵਿਅਕਤੀਆਂ ਦੀ ਪਛਾਣ ਨਹੀਂ ਹੋਈ?
ਵਿਅਕਤੀ ਮੈਂ ਕਲੀਅਰ ਨਹੀਂ ਹੈਗਾ ਸਾਨੂੰ, ਪਰ ਕੁਝ ਬੰਦੇ ਕਹਿ ਰਹੇ ਵੀ ਫਕਰਸਰ ਪਿੰਡ ਦੇ ਬੰਦੇ ਸੀ, ਕੁਝ ਥੇੜੀ ਦੇ ਸੀਗੇ, ਕੁਝ ਬੰਦੇ ਕਿੰਗਰੇ ਪਿੰਡ ਦੇ ਵੀ ਸੀਗੇ, ਜਿਹੜੇ ਇਹਨਾਂ 7-8 ਗੱਡੀਆਂ 'ਚ ਪਹਿਲਾਂ ਇਹ ਅਬਲਖਾਣੇ ਮੇਨ ਰੋਡ ਤੇ ਇਕੱਠੇ ਹੋਏ ਹੈ। ਉੱਥੋਂ ਇਹ ਸਾਰਾ ਕਾਫਲਾ ਅਬਲਖਾਣੇ ਵੱਲ ਦੀ ਹੁੰਦਾ ਹੋਇਆ ਇਹ ਕਿੰਗਰਾ ਪਿੰਡ ਇਹਨਾਂ ਨੇ ਐਂਟਰ ਕੀਤਾ, ਸਿੱਧਾ ਬੂਥ ਤੇ ਆਏ ਹੈ।
ਕਿਹੜੀ ਪਾਰਟੀ ਨਾਲ ਸੰਬੰਧ?
ਪੂਰਾ ਪਲਾਨ ਬਣ ਕੇ ਆਇਆ। ਪਾਰਟੀ ਜਿਹੜੀ ਸੀਗੀ ਇਹ ਆਮ ਆਦਮੀ ਪਾਰਟੀ ਦੇ ਜਿਹੜੇ ਬੰਦੇ ਸੀਗੇ, ਉਹਨਾਂ ਦੇ ਵਰਕਰ ਲਾ ਲਓ, ਉਹਨਾਂ ਦੇ ਬੰਦੇ ਲਾ ਲਓ, ਪੂਰੀ ਪਲੈਨਿੰਗ ਹੇਠ ਉਹਨਾਂ ਨੇ ਆ ਕੇ ਹਮਲਾ ਕੀਤਾ, ਸਾਰੀ ਕਾਰਵਾਈ ਕੀਤੀ। ਆਪਦੀ ਹਾਰ ਨੂੰ ਵੇਖਦੇ ਹੋਏ ਬੁਖਲਾਹਟ 'ਚ ਉਹਨਾਂ ਨੇ ਇਹ ਕਾਰਵਾਈ ਕੀਤੀ ਹੈ। ਅਸੀਂ ਮੰਗ ਕਰਦੇ ਹਾਂ ਵੀ ਇਹ ਜਿਹੜੀ ਘਟਨਾ ਹੋਈ, ਇਹ ਪਹਿਲਾਂ ਤਾਂ ਅਸੀਂ ਕਰਦੇ ਹਾਂ ਨਿੰਦਾ ਵੀ ਬਹੁਤ ਮਾੜੀ ਘਟਨਾ ਹੋਈ, ਫਿਰ ਇਲੈਕਸ਼ਨ ਹੋਣਾ ਚਾਹੀਦਾ ਸੀਗਾ। ਜਦੋਂ ਸਰਕਾਰ ਆਪ ਕਲੇਮ ਕਰ ਰਹੀ ਸੀ, ਮੈਡਮ ਬਲਜੀਤ ਕੌਰ ਵੀ ਕਲੇਮ ਕਰ ਰਹੇ ਸੀਗੇ ਵੀ ਜਿਹੜਾ ਇਲੈਕਸ਼ਨ ਪ੍ਰੋਸੈਸ ਹੈ ਬੜਾ ਫੇਅਰ ਕਰਾਵਾਂਗੇ, ਸਰਪੰਚੀਆਂ 'ਚ ਤਾਂ ਬਹੁਤ ਧੱਕਾ ਇਹਨਾਂ ਨੇ ਕੀਤਾ ਸੀਗਾ, ਉਹ ਤਾਂ ਪੈਸੇ ਦੇ ਐਲੀਗੇਸ਼ਨ ਵੀ ਲੱਗੇ ਵੀ ਕਾਗਜ਼ ਰੱਦ ਹੋਏ ਪੈਸੇ ਲੈ ਕੇ, ਤੇ ਬੜਾ ਕੁਝ ਹੋਇਆ ਸੀ ਉਸ ਇਲੈਕਸ਼ਨ 'ਚ, ਧੱਕੇ ਨਾਲ ਕਾਊਂਟਿੰਗ ਵੇਲੇ ਵੀ ਹਰਾਏ ਗਏ। ਹੁਣ ਸਾਨੂੰ ਵੀ ਇਹ ਵੀ ਖਦਸ਼ਾ ਹੈ, ਇਹਨਾਂ ਦੇ ਬੰਦੇ ਕਲੇਮ ਕਰ ਰਹੇ ਆ ਪਿੰਡਾਂ 'ਚ ਵੀ ਵੋਟਾਂ ਲੋਕ ਜਿਹਨੂੰ ਮਰਜ਼ੀ ਪਾਈ ਜਾਣ, ਕਾਊਂਟਿੰਗ ਵੇਲੇ ਜਿਹੜਾ ਹੈਗਾ ਅਸੀਂ ਧੱਕਾ ਕਰਨਾ ਹੈ, ਵੀ ਸਾਡੇ ਬੰਦੇ ਤਾਂ ਜਿੱਤਣੇ ਹੀ ਜਿੱਤਣੇ ਹੈ।
ਕੱਲ ਜਦੋਂ ਕਿੰਗਰੇ ਪਿੰਡ ਇਹ ਘਟਨਾ ਹੋਈ ਹੈ ਜੀ, ਤੁਹਾਡੀ ਕਿਸੇ ਅਧਿਕਾਰੀ ਨਾਲ ਗੱਲ ਹੋਈ ਹੈ ਜੀ ਉਦੋਂ ਕਿਸੇ?
ਆ ਮੇਰੀ ਅਧਿਕਾਰੀਆਂ ਨਾਲ ਮੈਂ ਵੀਡੀਓ ਵੀ ਭੇਜੇ ਅਧਿਕਾਰੀਆਂ ਨੂੰ। ਮੈਂ ਐਸਡੀਐਮ ਸਾਹਿਬ ਨਾਲ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ, ਪਰ ਸ਼ਾਇਦ ਉਹ ਬਿਜ਼ੀ ਸੀਗੇ, ਉਹ ਅਟੈਂਡ ਨਹੀਂ ਕਰ ਪਾਏ। ਤਾਂ ਮੈਂ ਆਪਦੇ ਵੱਲੋਂ ਜਿਹੜੀ ਕੈਂਡੀਡੇਟ ਦੀ ਸਾਡੀ ਰਿਟਨ ਕੰਪਲੇਂਟ ਹੈ, ਮੈਂ ਈਮੇਲ ਵੀ ਕਰੀ ਹੈ ਐਸਡੀਐਮ ਸਾਹਿਬ ਨੂੰ, ਡੀਸੀ ਸਾਹਿਬ ਨੂੰ ਵੀ, ਸਟੇਟ ਇਲੈਕਸ਼ਨ ਕਮਿਸ਼ਨ ਨੂੰ ਵੀ। ਇੱਥੇ ਮੈਂ ਇਹ ਵੀ ਗੱਲ ਦੱਸਣਾ ਚਾਹੁੰਦਾ ਹਾਂ ਵੀ ਸਰਕਾਰ ਦਾ ਖਾਸ ਇੰਟਰਸਟ ਬਣਿਆ ਹੋਇਆ ਦੋ ਸੀਟਾਂ ਤੇ, ਇੱਕ ਫਕਰਸਰ ਸੀਟ ਤੇ, ਇੱਕ ਅਵਲਖਾਣੇ ਤੇ। ਜੋ ਸਾਨੂੰ ਪਤਾ ਲੱਗਿਆ ਵੀ ਮੈਡਮ ਦੇ ਨਜ਼ਦੀਕੀ ਸਾਥੀ ਦੇ ਰਿਸ਼ਤੇਦਾਰ ਇੱਥੋਂ ਕੰਟੈਸਟ ਕਰ ਰਹੇ ਹੈ। ਇੱਕ ਦਿਨ ਪਹਿਲਾਂ, ਵੋਟਾਂ ਤੋਂ ਇੱਕ ਦਿਨ ਪਹਿਲਾਂ ਵੀ ਉਹਨਾਂ ਨੇ ਸਾਡਾ ਕੈਂਡੀਡੇਟ ਬੈਠੇ ਕੁਲਵਿੰਦਰ ਜੀ, ਇਹਨਾਂ ਨਾਲ ਹੱਥੋਂ ਪਾਈ ਕੀਤੀ, ਇਹਨਾਂ ਤੇ ਹਮਲਾ ਕੀਤਾ, ਮੰਦੀ ਸ਼ਬਦਾਵਲੀ ਵਰਤੀ, ਦੁਰਵਿਵਹਾਰ ਕੀਤਾ ਇਹਨਾਂ ਦੇ ਪੋਲਿੰਗ ਬੂਥ ਦੇ ਵਿੱਚ। ਜਦੋਂ ਇਹ ਸ਼ਾਮ ਨੂੰ 7, 7:15 ਉੱਥੇ ਪੋਲਿੰਗ ਸਟਾਫ ਨੂੰ ਮਿਲਣ ਗਏ, ਉਹਨਾਂ ਨੇ ਕਾਊਂਟਿੰਗ ਏਜੰਟ ਦੇ ਫਾਰਮ ਭਰਨ ਗਏ ਉੱਥੇ, ਜਦੋਂ ਉਹਨਾਂ ਨੇ ਸੱਦਿਆ ਸੀ ਪੋਲਿੰਗ ਪਾਰਟੀ ਨੇ, ਇਹ ਕਾਊਂਟਿੰਗ ਏਜੰਟ ਦੇ ਫਾਰਮ ਭਰਨ ਗਏ, ਉੱਥੇ ਇਹਨਾਂ ਨਾਲ ਹੱਥਾਪਾਈ ਹੋਏ। ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰ ਹੈ, ਧੱਕਾ ਇਹਨਾਂ ਨਾਲ ਹੋਇਆ, ਗਾਲਾਂ ਕੱਢੀਆਂ ਇਹਨਾਂ ਨੂੰ। ਅਸੀਂ ਉਦੋਂ ਵੀ ਮੈਂ ਜਿਹੜਾ ਸਾਰਾ ਐਡਮਿਨਿਸਟ੍ਰੇਸ਼ਨ ਤੇ ਧਿਆਨ ਚ ਲਿਆਂਦਾ ਵੀ ਇਹ ਕੁਝ ਹੋ ਰਿਹਾ ਹੈ, ਵੀ ਸਾਨੂੰ ਖਦਸ਼ਾ ਹੈ ਵੀ ਇਹ ਫਕਰਸਰ ਜਿਹੜੀ ਸੀਟ ਹੈ ਵੀ ਇੱਥੇ ਧੱਕਾ ਹੋਊਗਾ, ਤੇ ਉਹ ਜਿਹੜਾ ਸਾਡਾ ਖਦਸ਼ਾ ਸੀਗਾ ਉਹ ਕੱਲ ਸੱਚ ਸਾਬਤ ਹੋ ਗਿਆ। ਤੇ ਸਿਕਿਉਰਿਟੀ
ਕਿਸੇ ਹੋਰ ਪਿੰਡ ਦੇ ਵਿੱਚ, ਮਤਲਬ ਇਹ ਕਿੰਗਰਾ ਤੋਂ ਇਲਾਵਾ ਕਿਸੇ ਹੋਰ ਪਿੰਡ ਦੇ ਵਿੱਚ ਤੁਹਾਨੂੰ ਓਵਰਆਲ ਤੁਹਾਡਾ ਇਲੈਕਸ਼ਨ ਦਾ ਕੀ ਰਿਹਾ, ਵੀ ਬਾਕੀ ਪਿੰਡਾਂ 'ਚ ਇਲੈਕਸ਼ਨ ਸਹੀ ਰਿਹਾ?
ਦੇਖੋ, ਬਾਕੀ ਪਿੰਡਾਂ 'ਚ ਅਮਨ ਅਮਾਨ ਨਾਲ ਵੋਟਾਂ ਪਈਆਂ। ਮੈਂ ਐਵੇਂ ਕੁਝ ਕਹਾਂ ਤੁਹਾਨੂੰ ਵੀ ਇੱਥੇ ਹੋ ਗਿਆ, ਉੱਥੇ ਹੋ ਗਿਆ, ਮਾੜੀ ਮੋਟੀ ਗੱਲਾਂ ਬਾਤਾਂ ਇਲੈਕਸ਼ਨ 'ਚ ਗਰਮੀ ਸਰਦੀ ਹੋ ਜਾਂਦੀ ਹੈ, ਉਹ ਇੱਕ ਦੋ ਜਗ੍ਹਾ ਹੋਈਆਂ, ਪਰ ਜਿਹੜਾ ਓਵਰਆਲ ਇਲੈਕਸ਼ਨ ਜਿਹੜਾ ਸੀਗਾ ਉਹ ਪੀਸਫੁਲ ਸੀਗਾ। ਸਿਰਫ ਆ ਜਿਹੜਾ ਕਿੰਗਰੇ ਪਿੰਡ ਇਨਸੀਡੈਂਟ ਹੋਇਆ ਤੇ ਇੱਕ ਰਾਤ ਪਹਿਲਾਂ ਫਕਰਸਰ ਪਿੰਡ ਹੋਇਆ। ਆ ਸਾਡੇ ਕੈਂਡੀਡੇਟ ਵਿੱਚ ਬੈਠੇ ਨੇ, ਇਹਨਾਂ ਦੇ ਵਾਈਫ ਕੈਂਡੀਡੇਟ ਨੇ ਕੁਲਵਿੰਦਰ ਜੀ। ਫਕਰਸਰ ਸ਼ਾਮ ਨੂੰ ਇਹਨਾਂ ਨਾਲ ਧੱਕਾ ਹੋਇਆ ਤੇ ਅਗਲੇ ਦਿਨ ਵੋਟਾਂ ਵਾਲੇ ਦਿਨ ਕਿੰਗਰੇ ਪਿੰਡ ਧੱਕਾ ਹੋਇਆ।
ਜਿਹੜਾ ਫਕਰ ਸਰ ਇਹਨਾਂ ਨਾਲ ਧੱਕਾ ਹੋਇਆ ਜੀ, ਉਸ ਬਾਬਤ ਕੋਈ ਪੁਲਿਸ ਪ੍ਰਸ਼ਾਸਨ ਨੂੰ ਕੋਈ ਕੰਪਲੇਂਟ ਕੀਤੀ ਹੈ ਇਹਨਾਂ ਨੇ ਜੀ ਕੁਛ, ਜਾਂ ਪਾਰਟੀ ਵੱਲੋਂ ਕੋਈ ਦਿੱਤੀ ਹੈ ਜੀ?
ਨਹੀਂ, ਅਸੀਂ ਪੁਲਿਸ ਪ੍ਰਸ਼ਾਸਨ ਨੂੰ ਕੰਪਲੇਂਟ ਨਹੀਂ ਕੀਤੀ। ਮੈਂ ਜਿਹੜਾ ਧਿਆਨ ਚ ਲਿਆ, ਮੈਂ ਕੰਪਲੇਂਟ ਇਹਨਾਂ ਨੇ ਨਹੀਂ ਕੀਤੀ, ਮੈਂ ਕੀਤੀ ਹੈ।
ਜੀ।
ਮੈਂ ਜਿਹੜਾ ਸਾਰੀ ਜਿਹੜੀ ਗੱਲ ਹੋਈ ਉਸ ਦਿਨ, ਮੈਂ ਡੀਸੀ ਸਾਹਿਬ, ਐਸਡੀਐਮ ਸਾਹਿਬ, ਐਸਐਸਪੀ ਸਾਹਿਬ, ਐਸਪੀ ਸਾਹਿਬ ਤੇ ਮਤਲਬ ਸਾਰੀ ਸਿਵਲ ਤੇ ਜਿਹੜੀ ਪੁਲਿਸ ਐਡਮਿਨਿਸਟ੍ਰੇਸ਼ਨ ਸੀ, ਇਹਨਾਂ ਦੇ ਧਿਆਨ 'ਚ ਮੈਂ ਸਾਰੀ ਗੱਲ ਮੈਂ ਆਪ ਲਿਆਂਦੀ ਸੀ। ਇਹ ਤਾਂ ਬਿਜ਼ੀ ਸੀਗੇ ਇਲੈਕਸ਼ਨ 'ਚ, ਤੇ ਜੇ ਅਸੀਂ ਉਸ ਪਾਸੇ ਤੁਰ ਪੈਂਦੇ ਤਾਂ ਸਾਡਾ ਪ੍ਰੋਸੈਸ ਜਿਹੜਾ ਕੰਪੇਨ ਚੱਲ ਰਹੀ ਸੀ ਉਹ ਖਰਾਬ ਹੁੰਦੀ ਸੀ।
ਐਮ ਸਾਹਿਬ, ਇੱਕ ਨਾ ਕਿੰਗਰਾ ਪਿੰਡ ਵਾਲੇ ਇਨਸੀਡੈਂਟ ਦੇ ਵਿੱਚ ਜੋ ਪ੍ਰਸ਼ਾਸਨ ਹੈ ਉਹ ਉਸ ਘਟਨਾ ਨੂੰ ਉਵੇਂ ਨਹੀਂ ਲੈ ਰਿਹਾ। ਉਹ ਕਹਿੰਦੇ ਮਤਲਬ ਉਹਨਾਂ ਨੇ ਡਿਨਾਈ ਕੀਤਾ ਇੱਕ ਤਰ੍ਹਾਂ ਦਾ ਵੀ ਕੋਈ ਐਡੀ ਵੱਡੀ ਗੱਲ ਉੱਥੇ ਨਹੀਂ ਹੋਈ। ਤੁਸੀਂ ਪ੍ਰਸ਼ਾਸਨ ਦੇ ਰਵੱਈਏ ਨੂੰ ਕਿਵੇਂ ਦੇਖਦੇ?
ਮੈਂ ਤਾਂ ਹੈਰਾਨ ਹਾਂ ਪ੍ਰਸ਼ਾਸਨ ਦੇ ਰਵੱਈਏ ਤੋਂ ਵੀ ਤੁਹਾਡੇ ਸਰਕਾਰੀ ਮੁਲਾਜ਼ਮ ਕਹਿ ਰਹੇ ਹੈ, ਉਹ ਦੱਸ ਰਹੇ ਹੈ ਵੀ ਕੀ ਕੁਝ ਹੋਇਆ, ਤੇ ਅੱਜ ਪ੍ਰਸ਼ਾਸਨ ਆਪਦੇ ਜਿਹੜੇ ਡਿਊਟੀ ਸਟਾਫ ਨਾਲ ਨਹੀਂ ਖੜ ਰਿਹਾ। ਕੱਲ੍ਹ ਨੂੰ ਫਿਰ ਐਮਸੀ ਦੇ ਇਲੈਕਸ਼ਨ ਵੀ ਆਉਣੇ ਹੈ। ਮੈਨੂੰ ਲੱਗਦਾ ਇਹਨਾਂ ਦੇ ਆਖੇ ਕਿਸੇ ਨੇ ਇਲੈਕਸ਼ਨ ਡਿਊਟੀ ਤੇ ਨਹੀਂ ਜਾਣਾ। ਜਦੋਂ ਇਹ ਆਪਦੇ ਸਟਾਫ ਦੀ ਪ੍ਰੋਟੈਕਸ਼ਨ ਅੱਜ ਨਹੀਂ ਕਰ ਰਹੇ ਤੇ ਕੱਲ੍ਹ ਨੂੰ ਇਹਨਾਂ ਦੇ ਆਖੇ ਡਿਊਟੀ ਕੌਣ ਦੇਊਗਾ? Election duty. Staff ਦੇ ਚਿਹਰੇ ਤੇ ਕੱਲ੍ਹ ਦਹਿਸ਼ਤ ਸੀਗੀ ਜਦੋਂ ਮੈਂ ਕਿੰਗਰੇ ਪਿੰਡ ਪਹੁੰਚਿਆ। ਉਹ ਤਾਂ ਵੋਟਾਂ ਪਾਉਣ ਆਏ ਸੀ, ਉਹਨਾਂ ਨਾਲ ਧੱਕਾ ਮੁੱਕੀ ਕਰਨ ਦਾ ਤਾਂ ਹੱਕ ਹੀ ਨਹੀਂ ਸੀਗਾ। ਉਹਨਾਂ ਨਾਲ ਧੱਕਾ ਮੁੱਕੀ ਕੀਤੀ ਗਈ। ਕੱਲ੍ਹ ਨੂੰ ਫੇਰ ਕੋਈ ਇਲੈਕਸ਼ਨ ਹੋਊਗਾ, ਜਦੋਂ ਪ੍ਰਸ਼ਾਸਨ ਅੱਜ ਨਹੀਂ ਆਪਦੇ ਸਟਾਫ ਨਾਲ ਖੜ ਰਿਹਾ ਤੇ ਕੱਲ੍ਹ ਨੂੰ ਕੋਈ ਡਿਊਟੀ ਕਿਵੇਂ ਦੇਗਾ? ਮੈਂ ਇੱਕ ਹੋਰ ਗੱਲ ਧਿਆਨ ਚ ਲਿਆਉਣਾ, ਉਹ ਜਿਹੜੀ ਵੋਟਿੰਗ ਵਾਲੀ, ਮੈਂ ਨਾ ਇੱਕ ਹੋਰ ਗੱਲ ਤੁਹਾਡੇ ਧਿਆਨ ਚ ਲਿਆਉਣਾ ਚਾਹੁੰਦਾ, ਬੜੀ ਸੀਰੀਅਸ ਗੱਲ ਹੈ ਇਹ। ਅੜਾਂਗ ਪਿੰਡ, ਜਿਹੜਾ ਸਾਡਾ ਅੜਾਂਗ ਪਿੰਡ ਹੈ, ਉਹਦੇ ਨਾਲ ਢਾਣੀ ਬਲਵੰਤ ਸਿੰਘ ਦੀ ਪੰਚਾਇਤ ਹੈ। ਢਾਣੀ ਬਲਵੰਤ ਸਿੰਘ ਜਿਹੜਾ ਹੈਗਾ ਉਹ ਅਲੱਗ ਜ਼ੋਨ 'ਚ ਸੀਗਾ, ਬਲਾਕ ਸੰਮਤੀ ਜ਼ੋਨ 'ਚ। ਅੜਾਂਗ ਪਿੰਡ ਅਲੱਗ ਬਲਾਕ ਸੰਮਤੀ ਜ਼ੋਨ ਸੀ। ਅੜਾਂਗ ਬਾਮਾ ਨਾਲ ਸੀਗਾ, ਬੜਾ ਬਾਮ ਪਿੰਡ ਨਾਲ ਬਲਾਕ ਸੰਮਤੀ ਜ਼ੋਨ ਸੀ, ਤੇ ਜਿਹੜਾ ਢਾਣੀ ਬਲਵੰਤ ਸਿੰਘ ਇਹ ਸੀਗਾ ਪਲੇਰੀਆਂ ਨਾਲ।
ਜੀ।
ਕੱਲ੍ਹ ਸਵੇਰੇ ਸਾਨੂੰ ਕੰਪਲੇਂਟ ਮਿਲੀ ਅੜਾਂਗ ਪਿੰਡ ਤੋਂ ਵੀ ਉੱਥੇ ਜਿਹੜੇ ਬੈਲਟ ਪੇਪਰ ਗਏ ਉਹ ਸੇਮ ਚਲੇ ਗਏ। ਅੜਾਂਗ ਪਿੰਡ ਵੀ ਉਹੀ ਚਲੇ ਗਏ ਬਲਾਕ ਸੰਮਤੀ ਦੇ ਬੈਲਟ ਪੇਪਰ, ਤੇ ਸੇਮ ਚਲੇ ਗਏ ਢਾਣੀ ਬਲਵੰਤ ਸਿੰਘ। ਇਹਦਾ ਮਤਲਬ ਬਲਾਕ ਸੰਮਤੀ ਉਮੀਦਵਾਰ ਦੇ ਜਿਹੜੇ ਬੈਲਟ ਪੇਪਰ ਹੈ ਉਹ ਐਕਸਟਰਾ ਛਪੇ ਹੋਏ ਸੀਗੇ। ਜੇ ਸੇਮ, ਇਹਦਾ ਮਤਲਬ ਐਡਮਿਨਿਸਟ੍ਰੇਸ਼ਨ ਕੋਲ ਫਾਲਤੂ ਬੈਲਟ ਪੇਪਰ ਛਪੇ ਹੋਏ ਹੈ। ਇਹ ਬੜਾ ਮੈਂ ਸੀਰੀਅਸ ਐਲੀਗੇਸ਼ਨ ਲਾਉਣ ਲੱਗਿਆ। ਕੱਲ੍ਹ ਉੱਥੇ ਭੁਲੇਖੇ ਨਾਲ ਬਲਾਕ ਸੰਮਤੀ ਜਿਹੜੇ ਬੈਲਟ ਪੇਪਰ ਹੈ ਉਹ ਐਕਸਟਰਾ ਪਾਏ ਗਏ ਢਾਣੀ ਬਲਵੰਤ ਸਿੰਘ 'ਚ। ਜਾਣੇ ਉੱਥੇ ਭਲੇਰੀਆਂ ਵਾਲੇ ਸੀਗੇ ਬੈਲਟ ਪੇਪਰ। ਮੈਂ ਜੋ ਸਾਨੂੰ ਪਤਾ ਲੱਗਿਆ, ਜੋ ਇਹਨਾਂ ਦੇ ਬੰਦੇ ਕਲੇਮ ਕਰ ਰਹੇ ਆ ਪਿੰਡਾਂ 'ਚ ਵੀ ਅਸੀਂ ਤਾਂ ਗਿਣਤੀ 'ਚ ਹੇਰ-ਫੇਰ ਕਰਨੀ ਹੈ, ਤੇ ਗਿਣਤੀ 'ਚ ਹੇਰ-ਫੇਰ ਆਪੇ ਹੀ ਹੋ ਜਾਣੀ ਜਦੋਂ ਬੈਲਟ ਪੇਪਰ ਐਕਸਟਰਾ ਛਪਾਈ ਬੈਠੇ। ਇਹ ਬੜੀ ਵੱਡੀ ਗੱਲ ਹੈ। ਅੜਾਂਗਾ ਪਿੰਡ ਤੋਂ ਇਹ ਗੱਲ ਸਾਹਮਣੇ ਆਈ ਹੈ ਵੀ ਬੈਲਟ ਪੇਪਰ ਜਿਹੜੇ ਇੱਕ ਜ਼ੋਨ ਦੇ ਬੈਲਟ ਪੇਪਰ ਉਹ ਦੂਜੀ ਜ਼ੋਨ 'ਚ ਵੀ ਪਾਏ ਗਏ ਸਵੇਰੇ ਜਦੋਂ ਪੋਲਿੰਗ ਸ਼ੁਰੂ ਹੋਣ ਤੋਂ ਪਹਿਲਾਂ। ਸੋ ਤੁਹਾਡਾ ਧੰਨਵਾਦ ਹੈ ਸਾਰੇ ਪ੍ਰੈਸ ਦਾ, ਤੁਸੀਂ ਪਹੁੰਚੇ ਹੋ ਤੇ ਉਮੀਦ ਹੈ ਸਰਕਾਰ ਕੋਈ ਕਾਰਵਾਈ ਕਰੇਗੀ। ਧੰਨਵਾਦ। ਅੱਜ ਇਹ ਯਾਰ ਉਹ।